ਹਾਨਕ ਦੋਰੀ ਉਸ ਤੇ ਲਾਗੂ ਹੁੰਦੀ ਹੈ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਉਸ ਤੇ ਲਾਗੂ ਦੂਜਾ ਕਾਲ ਦੋਰੀ ਸਮੇਂ ਦੀ ਦੋਰੀ ਕਾਲ ਦੋਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ ਕਿਉਂਕਿ ਆਕਾਲ ਹੈ ਉਹ ਸਮੇਂ ਦੇ ਵਿੱਚ ਨਹੀਂ ਹੈ ਉਹ ਕਾਲ ਦੇ ਵਿੱਚ ਨਹੀਂ ਹੈ ਕਾਲ ਨੂੰ ਬੜਾਣ ਵਾਲਾ ਹੈ ਕਾਲ ਉਸ ਨੂੰ ਨਹੀਂ ਮਿਟਾ ਸਕਦਾ ਉਹੀ ਕਾਲ ਨੂੰ ਮਿਟਾ ਦਿੰਦਾ ਹੈ ਉਹ ਇੱਕ ਦਿਨ ਸਮੇਂ ਨੂੰ ਖਤਮ ਕਰ ਦਿੰਦਾ ਹੈ ਮਹਾਕਾਲ ਕਾਲ ਕਾ ਆਰਾਦੀ ਉਹ ਮਹਾਕਾਲ ਜੋ ਕਾਲ ਦਾ ਵੀ ਮਹਾਕਾਲ ਹੈ ਕਲਗੀਧਰ ਕੇ ਅੰਦਰ ਮੈਂ ਉਹਦੀ ਆਰਾਧਨਾ ਕਰਦੀ ਮੈਂ ਉਹਦੀ ਸਾਜਨਾ ਕਰਦੀ ਮੈਂ ਉਹਦੀ ਤਬਸੀਹਾ ਕਰਦੀ ਕਾਲ ਜਿਸ ਨੂੰ ਨਾਸ ਨਹੀਂ ਕਰ ਸਕਦਾ ਕਾਲ ਸੰਸਾਰ ਨੂੰ ਨਾਸ ਕਰ ਦੇ ਦਿੰਦਾ ਸਭ ਕੁਝ ਸਮੇਂ ਚ ਬਣਿਆ ਸਮਾ ਮਿਟਾ ਦੇਗਾ ਸਮਾਇ ਦੇ ਸੂਰਜ ਨੂੰ ਵੀ ਮਿਟਾ ਦੇਗਾ ਪਤਾ ਹੈ ਸਮੇਂ ਦੇ ਚ ਤਿੰਨ ਕਿਰਿਆਵਾਂ ਹੁੰਦੀਆਂ ਨੇ ਵਧਣਾ ਘਟਣਾ ਮਿਟਣਾ